ਸਾਧੂ ਨੇ ਬੰਗਾਲ 'ਚ ਆਪਣੇ ਗੁਰੂ ਨੂੰ ਬੇਨਤੀ ਕਰੀ ਵੀ ਹੁਣ ਵੀ ਕੋਈ ਬ੍ਰਹਮ ਹੈ? ਕਹਿੰਦੇ ਹਾਂ ਹੈਗੇ ਆ ਜੀ। ਕਿਹੜੇ ਆ? ਕਹਿੰਦੇ ਧੰਨ ਬਾਬਾ ਜਵਾਲਾ ਸਿੰਘ ਮਹਾਰਾਜ ਹਰਕੋ ਵਾਲੀ ਪੰਜਾਬ 'ਚ ਹੈ, ਹੁਸ਼ਿਆਰਪੁਰ ਜ਼ਿਲ੍ਹੇ 'ਚ। ਉੱਥੋਂ ਬਾਬਾ ਜੀ ਨੂੰ ਪਰਖਣ ਚੱਲ ਪਿਆ। ਆ ਕੇ ਬਾਬਾ ਜੀ ਨੂੰ ਪਤਾ ਕਰਿਆ ਕਿੱਥੇ ਆ? ਕਹਿੰਦੇ ਉਹ ਚੋਈ 'ਚ ਆਰਾਮ ਕਰ ਰਹੇ ਹੈ, ਗਰਮੀਆਂ ਦੇ ਦਿਨ ਸੀ। ਆ ਕੇ ਉਹਨੇ ਬਾਬਾ ਜੀ ਦੇ ਛਾਤੀ 'ਚ ਬੱਖੀ 'ਚ ਦੋ ਲੱਤਾਂ ਮਾਰੀਆਂ। ਬਾਬੇ ਸਾਹਿਬ ਨੇ ਜਿਹਨਾਂ ਚਰਨ ਫੜ ਲਏ, ਕਹਿੰਦੇ ਮਹਾਂਪੁਰਖੋ ਇਹ ਸਰੀਰ ਹੈ ਹੀ ਲੱਤਾਂ ਖਾਣ ਦੇ ਕਾਬਲ ਹੈ, ਵੀ ਤੁਹਾਡਾ ਸਤਿਕਾਰ ਲਈ ਖੜੇ ਨਹੀਂ ਹੋਏ। ਉਹ ਸਾਧੂ ਚਰਨੀ ਗਿਰ ਗਿਆ, ਕਹਿੰਦੇ ਮਹਾਰਾਜ ਮੈਂ ਤਾਂ ਤੁਹਾਡਾ ਪਰਚਾ ਹੀ ਲੈ ਰਿਹਾ ਸੀ। ਬਾਬਾ ਜੀ ਕਹਿੰਦੇ ਹੁਣ ਫਿਰ ਅਸੀਂ ਤੇਰਾ ਲਈਏ ਪਰਚਾ? ਉਹਨੇ ਕਿਹਾ ਨਾ ਮਹਾਰਾਜ ਮੈਂ ਤੁਹਾਡੇ ਪਰਚੇ 'ਚ ਪਾਸ ਨਹੀਂ ਹੋਣਾ। ਫਿਰ ਬਾਬਾ ਜੀ ਨੂੰ ਉਹਨੂੰ ਜਨਾਬ ਹੀ ਦਿੱਤਾ ਵੀ ਜਦ ਤੈਨੂੰ ਤੇਰੇ ਗੁਰੂ ਨੇ ਕਿਹਾ ਸੀ, ਦੇਖੋ ਬੰਗਾਲ 'ਚ ਗੱਲ ਕੀਤੀ ਹੈ, ਇੱਥੇ ਮਹਾਰਾਜ ਦੱਸ ਰਹੇ ਹੈ, ਤੈਨੂੰ ਯਕੀਨ ਕਰਨਾ ਚਾਹੀਦਾ ਸੀ।